Kanwar Grewal ਹੋਣਾ ਵੱਲੋਂ ਇੱਕ ਵੀਡੀਓ ਵੀ ਜਾਰੀ ਕੀਤਾ ਗਿਆ ਕਿ ਅੱਜ ਅਰਦਾਸਾਂ ਦੀ ਬਹੁਤ ਲੋੜ ਆ। ਤਾਂ ਹਰਜੀਤ ਸਿੱਧੂ ਵੀਰ ਤੇ ਬਾਈ ਦੇ ਜਵੰਦਾ ਵੀਰ ਦੇ ਮਾਮਾ ਜੀ ਦੇ ਲੜਕੇ ਉੱਥੋਂ ਹੁਣੇ ਹੀ ਆਏ ਨੇ। ਐਗਜ਼ੈਕਟ ਜਿਹੜੀ ਕੀ ਸਥਿਤੀ ਆ, ਕਿਉਂਕਿ ਕਿਤੇ ਨਾ ਕਿਤੇ ਸਾਡੇ ਮਨ ਦੇ ਵਿੱਚ ਵੀ ਇੱਕ ਡਰ ਸਹਿਮ ਆ, ਤੇ ਬਾਈ ਹੁਣਾਂ ਤੋਂ ਪੁੱਛਦੇ ਆ, ਬਾਈ ਜੀ ਕੀ ਹੁਣ ਮੌਕੇ ਦੀ ਸਥਿਤੀ ਕੀ ਆ ਵੀਰ ਦੀ?
ਅਹ ਮੌਕੇ ਦੀ ਸਥਿਤੀ, ਪਹਿਲਾਂ ਤਾਂ ਸਰੋਤਿਆਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜਿਹੜੀਆਂ ਅਰਦਾਸਾਂ ਬੇਨਤੀਆਂ ਕੀਤੀਆਂ ਸਰੋਤਿਆਂ ਨੇ, ਉਹਦੇ ਵਿੱਚ ਬਹੁਤ ਤਾਕਤ ਹੁੰਦੀ ਆ, ਬਹੁਤ ਦੁਆਵਾਂ ਭਰਾ ਦੇ ਨਾਲ ਆ। ਤੇ ਅਸੀਂ ਵੀ ਹੁਣੇ ਉੱਥੋਂ ਆਏ ਆ, ਮੇਰੀ ਰਿਸ਼ਤੇਦਾਰੀ ਚੋਂ ਮਾਸੀ ਜੀ ਦਾ ਬੇਟਾ ਹੀ ਲੱਗਦਾ Rajvir Jawanda. ਸੋ ਦੁਆਵਾਂ ਦੀ ਬਹੁਤ ਲੋੜ ਆ ਵੀ ਵਾਹਿਗੁਰੂ ਦੀ ਕਿਰਪਾ ਨਾਲ ਬਾਕੀ ਸਾਰਾ ਠੀਕ ਆ, ਬੀਪੀ ਠੀਕ ਆ, ਸਭ ਕੁਝ ਠੀਕ ਆ। ਬਸ ਹੁਣ ਜਿਹੜੇ ਬ੍ਰੇਨ ਦੀ ਜਿਹੜੀ ਸੋਜ ਆ ਨਾ, ਉਹ ਸੋਜ ਕਰਕੇ ਕੋਈ ਸਾਈਨ ਨਹੀਂ ਆ ਮਤਲਬ ਕਿ ਆ ਰਿਹਾ, ਜਾਂ ਮਤਲਬ ਕੋਈ ਕੋਈ ਮੂਵਮੈਂਟ ਨਹੀਂ ਹੋ ਰਹੀ ਹੱਥ ਦੀ ਜਾਂ ਪੈਰ ਦੀ। ਤਾਂ ਸੋ ਅਰਦਾਸਾਂ ਦੇ ਵਿੱਚ ਤਾਕਤ ਹੁੰਦੀ ਆ, ਅਰਦਾਸਾਂ ਕਰੋ, ਮੇਰੀ ਬੇਨਤੀ ਆ। ਵੈਸੇ ਵੀ ਕਲਾਕਾਰ ਜਿਵੇਂ ਕਹਿੰਦੇ ਹੁੰਦੇ ਆ ਵੀ ਅੱਧੇ ਲੋਕਾਂ ਨਾਲ ਜਿਉਂਦੇ ਆ, ਲ- ਅੱਧਾ ਕਲਾਕਾਰ ਤਾਂ ਵੈਸੇ ਹੀ ਫੱਕਰ ਰੂਹ ਹੁੰਦਾ, ਠੀਕ ਹੈ ਨਾ, ਕਿਉਂਕਿ ਹਰ ਜਗ੍ਹਾ ਜਾਂਦਾ ਜਦੋਂ ਕਲਾਕਾਰ ਵਾਹਿਗੁਰੂ ਦਾ ਨਾਂ ਲੈਂਦਾ, ਪ੍ਰੋਗਰਾਮ ਲੱਗਦੇ ਆ, ਫਿਰ ਵਾਹਿਗੁਰੂ ਦਾ ਨਾਂ ਲੈਂਦਾ, ਤੇ ਕਲਾਕਾਰ ਰੱਬੀ ਰੂਪ ਹੁੰਦੇ ਆ।
ਲੋਕਾਂ ਲੋਕਾਂ ਦਾ ਨਹੀਂ ਜਿਉਂਦਾ ਬਾਈ, ਉਹ
ਸਾਰੇ ਕਲਾਕਾਰਾਂ ਦਾ ਬਹੁਤ ਸਹਿਯੋਗ ਆ, ਬਹੁਤ ਸਾਰੇ ਕਲਾਕਾਰ ਆ ਰਹੇ ਆ, ਸੀਨੀਅਰ ਕਲਾਕਾਰ, ਜੂਨੀਅਰ ਕਲਾਕਾਰ ਸਾਰੇ ਆ ਰਹੇ ਆ। ਸੋ ਦੁਆਵਾਂ ਦੀ ਲੋੜ ਆ, ਵੱਧ ਤੋਂ ਵੱਧ ਮੇਰੀ ਬੇਨਤੀ ਆ ਵੀ ਭਰਾ ਲਈ ਦੁਆਵਾਂ ਕਰੋ ਵੀ ਜਿਹੜਾ ਔਖਾ ਟਾਈਮ ਸੀ ਉਹ ਲੰਘ ਗਿਆ, ਹੁਣ ਇਹ ਉਹ ਕੋਈ ਸ਼ੱਕ ਨਹੀਂ। ਹੁਣ ਬਸ ਪਰਮਾਤਮਾ ਕਰੇ ਜਿਹੜੀ ਬ੍ਰੇਨ ਦੀ ਸੋਜ ਆ ਉਹ ਲਹਿ ਜੇ, ਉਸ ਤੋਂ ਬਾਅਦ ਕੋਈ ਨਾ ਕੋਈ ਵਧੀਆ ਸਾਈਨ ਆਊਗਾ ਜਿਹਦੇ ਨਾਲ ਮਾੜੀ ਮੋਟੀ ਕੋਈ ਮੂਵਮੈਂਟ ਹੋ ਜੇ ਤੇ ਫਿਰ ਆਪਾਂ ਟੈਨਸ਼ਨ ਸਾਰੇ ਜਾਣੇ ਫ੍ਰੀ ਹੋ ਜਾਂਗੇ। ਤੇ ਬਸ ਇਹੀ ਤਾਂ ਮੇਰੀ ਅ, ਬੇਨਤੀ ਆ ਸਾਰਿਆਂ ਨੂੰ ਵੀ ਅਰਦਾਸਾਂ ਬੇਨਤੀ ਆ ਭਰਾ ਲਈ ਕਰੋ, ਜਿਵੇਂ ਤੁਸੀਂ ਕਰ ਰਹੇ ਹੋ ਉਵੇਂ ਕਰੋ। ਤੇ ਜਿਹੜੇ ਜਿਹੜੇ ਜ- ਫੈਲਾ ਰਹੇ ਆ ਇਹ ਗੱਲ ਵੀ ਨਹੀਂ Rajvir Jawanda ਐ ਆ ਉਹ ਆ ਉਹ ਉਹ ਸਾਰੀਆਂ ਗੱਲਾਂ ਝੂਠੀਆਂ। ਪਰਮਾਤਮਾ ਦੀ ਮਿਹਰ ਆ ਤੇ ਮਿਹਰ ਰਹੂਗੀ, ਜੱਟ ਬੜਕੂਗਾ ਫੇਰ ਖਾੜੇ ਲਾਊਗਾ। ਇਹ ਸਾਡੀਆਂ ਸਾਰਿਆਂ ਦੀਆਂ ਤੁਹਾਡੀਆਂ ਦੁਆ ਦੁਆਵਾਂ ਦੁਆਵਾਂ ਵਾਂ। ਹਾਂਜੀ
ਤੇ ਬਾਈ ਜੀ ਜੰਮੇ ਨਾਲ ਦੇ ਇਹ ਗੱਲ ਤੁਸੀਂ ਤਾਂ ਭਲੀ ਭਾਂਤ ਜਾਣਦੇ ਹੋ ਕਿ ਜਿੱਥੇ ਨਾਲ ਖੇਡੇ ਹੋਈਏ, ਵੱਡੇ ਜਵਾਨ ਹੋਏ, ਤਾਂ ਅੱਜ ਵੀਰ ਇਸ ਕੰਡੀਸ਼ਨ ਦੇ ਵਿੱਚ ਆ। ਤਾਂ ਹੁਣ ਜਿਹੜੀ ਸਥਿਤੀ ਆ, ਕੰਵਰ ਵੀਰ ਹੋਣਾ ਵੱਲੋਂ ਜਿਹੜਾ ਵੀਡੀਓ ਜਾਰੀ ਕੀਤਾ ਗਿਆ, ਤਾਂ ਉਸਨੇ ਮਨ ਨੂੰ ਸਾਡੇ ਨੂੰ ਵੀ ਬੜਾ ਭਾਵੁਕ ਕਰ ਦਿੱਤਾ ਸੀ ਕਿ ਰਾਤ ਨੂੰ ਪਤਾ ਨਹੀਂ ਕਿਹੋ ਜਿਹੀ ਸਥਿਤੀ ਵਾਪਰਨੀ ਹੈ। ਤਾਂ ਤੁਸੀਂ ਦੱਸੋ ਬਾਈ ਜੀ ਕੀ ਹੁਣ ਸਾਰੀਆਂ ਚੀਜ਼ਾਂ?
ਸਭ ਤੋਂ ਪਹਿਲਾਂ ਤਾਂ ਬਾਈ ਰਾਜਵੀਰ ਨੂੰ ਪਿਆਰ ਕਰਨ ਵਾਲੀ ਜਿੰਨੀ ਵੀ ਸੰਗਤ ਆ, ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ, ਸਾਰੇ ਜਿੰਨੇ ਵੀ ਬਾਈ ਨੂੰ ਚਾਹਣ ਵਾਲੇ ਆ, ਸਾਰੇ ਗੁਰੂ ਘਰਾਂ ਦੇ ਵਿੱਚ ਅਰਦਾਸਾਂ ਕਰ ਰਹੇ ਆ, ਪਾਠ ਕਰ ਰਹੇ ਆ। ਗੁਰੂ ਮਹਾਰਾਜ ਦੀ ਕਿਰਪਾ, ਬਾਈ ਅੱਗੇ ਨਾਲੋਂ ਪੂਰਾ ਵਧੀਆ ਪ੍ਰੋਪਰ ਸਟੈਪ ਬਾਈ ਸਟੈਪ ਠੀਕ ਹੋ ਰਿਹਾ।
ਅਸੀਂ ਵੀ ਅਰਦਾਸ 'ਚ ਸ਼ਾਮਲ ਹੋਏ ਆ ਇੱਥੇ ਅੱਜ। ਹੂੰ
ਹੁਣ ਵੀ ਅੰਦਰ ਵੀ ਇੱਥੇ ਅਰਦਾਸ ਬੇਨਤੀ ਹੋਈ, ਸਾਰੀ ਇੰਡਸਟਰੀ ਆ, ਸਾਰੇ ਕਲਾਕਾਰ ਇੱਥੇ, ਅਸੀਂ ਵੀ ਉੱਥੋਂ ਆਏ ਆ, ਪੂਰੀ ਚੜ੍ਹਦੀ ਕਲਾ 'ਚ ਆ ਬਾਈ, ਸਟੈਪ ਬਾਈ ਸਟੈਪ ਬਾਈ ਰਿਕਵਰ ਹੋ ਰਿਹਾ।
ਬਿਲਕੁਲ।
ਗੁਰੂ ਮਹਾਰਾਜ ਦੇ ਮੂਹਰੇ ਬੇਨਤੀ ਆ, ਸਾਰਿਆਂ ਭਰਾਵਾਂ ਨੂੰ ਬੇਨਤੀ ਆ ਬਈ ਫੇਕ ਜਿਹੜੀਆਂ ਚੀਜ਼ਾਂ ਨਾ ਪਾਓ ਬਾਈ ਦੀ ਲਈ। ਅੱਜ ਦੀ ਰਾਤ ਜਿਹੜੀ ਮੰਨ ਲਓ ਵੀ ਜਿਵੇਂ ਕੰਵਰ ਵੀਰੇ ਹੋਣਾ ਨੇ ਪਾਇਆ ਵਾ, ਬਈ ਆਪਾਂ ਸਾਰੇ ਰਲ ਮਿਲ ਕੇ ਅਰਦਾਸਾਂ ਕਰੀਏ ਵੀ ਬਹੁਤ ਚੜ੍ਹਦੀ ਕਲਾ ਦੇ ਵਿੱਚ ਆ ਬਾਈ।
ਹੂੰ
ਬਾਈ ਅੱਜ ਦੀ ਰਾਤ ਵੀਰ ਹੋਣਾ ਨੇ ਕਿਹਾ ਵੀ ਜ਼ਰੂਰੀ ਆ, ਕਿਤੇ ਨਾ ਕਿਤੇ ਲੋਕਾਂ ਨੂੰ ਇਸ ਗੱਲ ਦਾ ਹੈਗਾ ਕਿ ਅੱਜ ਰਾਤ ਪਤਾ ਨਹੀਂ ਕੀ ਕੁਝ ਵਾਪਰ ਜਾਣਾ। ਤੁਸੀਂ ਪਲੀਜ਼ ਇਸ ਗੱਲ ਨੂੰ ਐਕਸਪਲੇਨ ਕਰਦੇ ਹੋਵੋਗੇ ਕਿ ਕਿਉਂ ਅੰਦਰ ਜਾ ਕੇ ਆਏ ਹੋ, ਕਿ ਅੱਜ ਦੀ ਰਾਤ ਵਾਲੀ ਗੱਲ ਦਾ ਜ਼ਿਕਰ ਕਿਉਂ ਹੋਇਆ ਜਾਂ ਫਿਰ ਇਹਦੇ ਪਿੱਛੇ ਦੇ ਜਿਹੜੇ ਕੀ ਰੀਜ਼ਨ ਸੀ?
ਉਹਦੇ ਵਿੱਚ ਆਵਾਂ ਜੀ, ਅਸੀਂ ਅੰਦਰੋਂ ਹੀ ਬੈਠੇ ਆਏ ਹਾਂ ਉੱਥੇ ਸਾਰੇ, ਕੁਲਵਿੰਦਰ ਬਿੱਲਾ ਵੀਰਾ, ਕੰਵਰ ਭਾਈ ਹੁਣੀ, ਸਾਰੇ ਜਿੰਨੇ ਵੀ ਇੰਡਸਟਰੀ ਦੇ ਸਾਰੇ ਕਲਾਕਾਰ ਭਰਾ ਉੱਥੇ ਅੰਦਰ ਮੌਜੂਦ ਆ।
ਸਾਰੇ ਹੀ ਆਓ।
ਸੋ ਅਰਦਾਸਾਂ ਕਰੋ ਬਾਈ ਜਲਦੀ ਤੋਂ ਜਲਦੀ ਰਿਕਵਰ ਹੋ ਕੇ।
ਉਹਦੇ ਵਿੱਚ ਉਹਦੇ ਵਿੱਚ ਸੰਦੀਪ ਇਹ ਅਹ, ਕੰਵਰ ਭਾਜੀ ਉਹਨਾਂ ਨੇ ਪਾਈ ਆ, ਅੱਜ ਰਾਤ ਨੂੰ ਵਧੀਆ ਸਾਈਨ ਕੋਈ ਆਊਗਾ, ਮਤਲਬ ਕਿ ਆਪਾਂ ਪੋਜ਼ਿਟਿਵ ਹੀ ਸੋਚਣਾ ਇਸ ਗੱਲ ਦਾ ਕਿ ਵਾਹਿਗੁਰੂ ਨਾਲ ਆ। ਜੇ ਜ- ਜਦੋਂ ਆਇਆ ਸੀ ਭਰਾ ਸਾਡਾ ਇੱਥੇ ਆਇਆ ਸੀ, ਉਹਦੇ ਨਾਲੋਂ ਹੁਣ ਬਹੁਤ ਬਹੁਤ ਜ਼ਿਆਦਾ ਫਰਕ ਆ। ਅੱਜ ਰਾਤ ਨੂੰ ਕੋਈ ਡਰਨ ਵਾਲੀ ਗੱਲ ਨਹੀਂ, ਅੱਜ ਰਾਤ ਨੂੰ ਪਰਮਾਤਮਾ ਸੁੱਖ ਰੱਖੇ ਸੱਚੇ ਪਾਤਸ਼ਾਹ ਵਾਹਿਗੁਰੂ, ਸਰੋਤਿਆਂ ਦੀਆਂ ਦੁਆਵਾਂ, ਰਾਤ ਨੂੰ ਪੋਜ਼ਿਟਿਵ ਸਾਈਨ ਆਊਗਾ। ਜਦੋਂ ਜਦੋਂ ਸਾਈਨ ਆ ਗਿਆ ਕੋਈ ਦਿਮਾਗ ਦਾ ਤੁਹਾਨੂੰ ਪਤਾ ਉਦੋਂ ਹੀ ਕੋਈ ਮੂਵਮੈਂਟ ਹੋਣੀ ਆ, ਹੱਥ ਦੀ ਹੋਵੇ ਜਾਂ ਪੈਰ ਦੀ ਹੋਵੇ। ਬਸ ਅਸੀਂ ਸੋਚਦੇ ਹਾਂ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨਗੇ ਬਸ।
ਜੀ ਬਾਈ, ਤਾਂ ਬਾਈ ਆਖਰੀ ਸਵਾਲ ਆ ਤੁਹਾਡੇ, ਜਿਵੇਂ ਭੂਆ ਜੀ ਦਾ ਲੜਕਾ, ਤਾਂ ਫੁੱਫੜ ਜੀ ਤੁਹਾਡੇ ਪਹਿਲਾਂ ਇਸ ਦੁਨੀਆ ਤੋਂ ਅਕਾਲ ਚਲਾਣਾ ਕਰ ਗਏ ਸੀ, ਤਾਂ ਇਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਪਰਿਵਾਰ ਨੂੰ ਵੀ ਡਿਸਟਰਬ ਕਰਦੀਆਂ ਨੇ।
ਹੂੰ
ਤੁਸੀਂ ਤਾਂ ਆਪਣੇ ਭੂਆ ਜੀ ਦਾ ਉਹ ਅੱਖੀਂ ਹਾਲ ਦੇਖਦੇ ਹੋਵੋਗੇ ਕਿ ਕਿਸ ਹਾਲ ਦੇ ਵਿੱਚ, ਕਿਉਂਕਿ ਕਿੱਥੇ ਉਹਨਾਂ ਨੇ ਪੁੱਤ ਨੂੰ ਪਿਆਰ ਦੇ ਨਾਲ, ਲਾਡ ਦੇ ਨਾਲ ਘਰੋਂ ਤੋਰਦੇ ਸੀ ਅਖਾੜਿਆਂ ਲਈ, ਸਟੇਜਾਂ ਲਈ।
ਬਹੁਤ ਔਖੀ ਘੜੀ ਦੇ ਵਿੱਚੋਂ ਨਿਕਲਿਆ ਪਰਿਵਾਰ ਜੀ। ਅਸੀਂ ਵੀ ਮੰਨ ਲਓ ਬਾਈ ਦੇ ਨਾਲ ਸਾਡਾ ਬਹੁਤ ਪ੍ਰੇਮ ਪਿਆਰ, ਹੁਣ ਵੀ ਅਸੀਂ ਭੂਆ ਜੀ ਦੇ ਕੋਲ ਬੈਠੇ ਆਏ ਆ, ਪਰ ਗੁਰੂ ਮਹਾਰਾਜ ਕਿਰਪਾ ਕਰੂਗਾ, ਬਾਈ ਚੜ੍ਹਦੀ ਕਲਾ ਚ ਰਹੂਗਾ।
ਖਾੜੇ ਲਾਊਗਾ ਜੱਟ, ਕੋਈ ਟੈਨਸ਼ਨ ਵਾਲੀ ਗੱਲ ਨਹੀਂ, ਵਾਹਿਗੁਰੂ ਕਿਰਪਾ ਕਰਨਗੇ, ਉਵੇਂ ਬੜਕੂਗਾ। ਕਲਾਕਾਰ ਜਿਹੜੇ ਹੁੰਦੇ ਆ ਹਮੇਸ਼ਾ ਰੱਬ ਦਾ ਰੂਪ ਹੁੰਦੇ ਆ, ਸਾਰੇ ਕਲਾਕਾਰ ਹੀ। ਇਹ ਵੈਸੇ ਗੋਲੀਆਂ ਜਿਵੇਂ ਕਹਿੰਦੇ ਵੀ ਖਾ, ਜਿਵੇਂ ਵੀਡੀਓ ਕਰਦੇ ਆ ਜਾਂ ਦੇਖਦੇ ਆ ਲੋਕ, ਕਈ ਸੋਚਦੇ ਆ ਵੀ ਕਲਾਕਾਰ ਇਦਾਂ ਉਦਾਂ ਨਹੀਂ, ਕਲਾਕਾਰ ਨਹੀਂ ਇਦਾਂ ਦੇ ਹੁੰਦੇ, ਕਲਾਕਾਰ ਰੱਬੀ ਰੂਹ ਹੁੰਦੇ ਆ। ਜਦੋਂ ਪ੍ਰੋਗਰਾਮ ਤੇ ਜਾਣਾ ਉਦੋਂ ਵੀ ਰੱਬ ਦਾ ਨਾਂ ਲੈਣਾ, ਜਦੋਂ ਘਰੋਂ ਤੁਰਨਾ ਉਦੋਂ ਰੱਬ ਦਾ ਨਾਂ ਲੈਣਾ, ਪ੍ਰੋਗਰਾਮ ਸਟੇਜ ਤੋਂ ਸ਼ੁਰੂਆਤ ਰੱਬ ਦਾ ਨਾਂ ਲੈਣਾ, ਸਟੇਜ ਤੋਂ ਬਾਅਦ ਪ੍ਰੋਗਰਾਮ ਖਤਮ ਹੁੰਦਾ ਉਦੋਂ ਵੀ ਕਹਿਣਾ ਸੱਚੇ ਪਾਤਸ਼ਾਹ ਤੂੰ ਬਹੁਤ ਵਧੀਆ ਪ੍ਰੋਗਰਾਮ ਲਵਾਇਆ, ਲੜਾਈ ਨਹੀਂ ਹੋਈ, ਵਧੀਆ ਹੋਇਆ।
ਸਟੇਜ ਦੀ ਸ਼ੁਰੂਆਤ।
ਇਸ ਕਰਕੇ ਵਾਹਿਗੁਰੂ ਕਲਾਕਾਰਾਂ ਦੀ ਸੁਣਦਾ, ਕਲਾਕਾਰਾਂ ਦੀਆਂ ਅਰਦਾਸਾਂ ਨਾਲ ਆ, ਸਰੋਤਿਆਂ ਦਾ ਪਿਆਰ ਨਾਲ ਆ। ਬਹੁਤ ਨਹੀਂ ਬਹੁਤ ਸਰੋਤੇ ਪਿਆਰ ਕਰਦੇ ਆ ਰਾਜਵੀਰ ਨੂੰ ਤੇ ਇਦਾਂ ਪਿਆਰ ਕਰਦੇ ਰਹਿਣਗੇ। ਸਰੋਤਿਆਂ ਦੀਆਂ ਦੁਆਵਾਂ ਸਰ ਸਦਕਾ ਮੈਨੂੰ ਉਮੀਦ ਆ ਕਿ ਇੱਕ ਦੋ ਦਿਨਾਂ ਦੇ ਵਿੱਚ ਬਾਬੇ ਦੀ ਕਿਰਪਾ ਹੋਊ, ਕੋਈ ਚਮਤਕਾਰ ਹੀ ਹੋਊਗਾ। ਇਸ ਕਰਕੇ ਤੇ ਬੜਕਾ ਮਾਰੂਗਾ ਜੱਟ, ਇਹੋ ਜਿਹੀ ਕੋਈ ਗੱਲ ਨਹੀਂ। ਤੇ ਮੇਰੀ ਬੇਨਤੀ ਫੇਰ ਆ ਵੀ ਦੁਬਾਰਾ ਜਿਹੜੀਆਂ ਪੋਸਟਾਂ ਪਾਉਂਦੇ ਹੋ ਵੀਰੋ ਉਹ ਨਾ ਪਾਓ ਤੁਸੀਂ, ਇਸ ਕਰਕੇ ਕਿਉਂਕਿ ਫੋਟੋ ਕਿਸੇ ਦੀ ਹੁੰਦੀ ਆ, ਉੱਥੇ ਕੋਈ ਪਾਇਆ ਹੁੰਦਾ ਤੇ ਉੱਥੇ ਲਿਖਿਆ ਹੁੰਦਾ ਵੀ ਰਾਜਵੀਰ ਇਸ ਤਰ੍ਹਾਂ ਇਸ ਤਰ੍ਹਾਂ ਜਾਂ ਰਾਜਵੀਰ ਖੜਾ ਹੋ ਗਿਆ। ਰਾਜਵੀਰ ਹੋਊਗਾ, ਰਾਜਵੀਰ ਮਾਰੂਗਾ ਬੜਕਾ, ਕੋਈ ਗੱਲ ਨਹੀਂ, ਪਰ ਤੁਹਾਡੀਆਂ ਦੁਆਵਾਂ ਦੀ ਲੋੜ ਆ। ਵਾਹਿਗੁਰੂ ਅੱਗੇ ਦੁਆਵਾਂ ਕਰੋ, ਅਰਦਾਸਾਂ ਕਰੋ, ਜਿਵੇਂ ਅੱਜ ਅਸੀਂ ਅਰਦਾਸ ਦੇ ਵਿੱਚ ਸ਼ਾਮਲ ਹੋਏ ਆ, ਅਰਦਾਸਾਂ ਕਰੋ, ਅਰਦਾਸ ਦੇ ਵਿੱਚ ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨਗੇ, ਜਿੰਦਾ ਹਾਂ ਬੱਲੇ ਬੱਲੇ ਹੋਊਗੀ। ਜਿੰਦਾਬਾਦ।